ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਉਮੀਦ ਕਰਦਾ ਤੁਹਾਡੀ ਤਿਆਰੀ ਵਧੀਆ ਹੋ ਗਈ ਹੋਊਗੀ ਤੇ ਤੁਸੀਂ ਸੈਂਟਰ ਦੇ ਨੇੜੇ ਤੇੜੇ ਪਹੁੰਚ ਗਏ ਹੋਵੋਗੇ। ਜਿਹੜੇ ਜਿਹੜੇ ਸੈਂਟਰ ਦੇ ਨੇੜੇ ਪਹੁੰਚ ਗਏ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਸੀਂ ਸੈਂਟਰ ਦੇ ਨੇੜੇ ਪਹੁੰਚ ਚੁੱਕੇ ਹੋ। ਤੇ ਆਖਰੀ ਮੈਸੇਜ ਇਹ ਹੈ, ਆਪਦੇ ਆਪ ਨੂੰ ਨੈਗੇਟਿਵ ਨਹੀਂ ਕਰਨਾ, ਠੀਕ ਹੈ, ਡੀਮੋਟੀਵੇਟ ਨਹੀਂ ਕਰਨਾ, ਆਪਦੇ ਆਪ ਨੂੰ ਮੋਟੀਵੇਟ ਕਰਨਾ। ਜੇ ਤੁਹਾਨੂੰ ਕੀ ਹੈ, ਡੀਮੋਟੀਵੇਟ ਹੋ ਰਹੇ ਹੋ ਤੁਸੀਂ, ਤਾਂ ਅੱਖਾਂ ਬੰਦ ਕਰਕੇ ਆਪਦੇ ਮਾਂ ਪਿਓ ਦਾ ਚਿਹਰਾ ਦੇਖਿਓ, ਜਿਨ੍ਹਾਂ ਨੇ ਤੁਹਾਡੇ ਲਈ ਪਤਾ ਨਹੀਂ ਕਿੰਨੇ ਕੁ ਸੁਪਨੇ ਸਜਾਏ ਹੋਣਗੇ। ਓਕੇ, ਸੋ ਇਹ ਜੌਬ ਦੇ ਵਿੱਚ ਪਹਿਲਾ ਆਪਣਾ ਕੀ ਆ ਪੜਾਅ ਹੈ, ਠੀਕ ਹੈ, ਪਹਿਲਾ ਹਰਡਲ ਆਪਣਾ PSTET ਹੁੰਦਾ, ਠੀਕ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਜੇਕਰ ਤੁਸੀਂ ਇਹ ਪਾਰ ਕਰ ਗਏ, ਉਸ ਤੋਂ ਬਾਅਦ ਥੋੜ੍ਹਾ ਜਿਹਾ 50% ਰਸਤਾ ਆਪਾਂ ਕਹਿ ਸਕਦੇ ਹਾਂ ਆਸਾਨ ਹੋ ਚੁੱਕਿਆ। ਓਕੇ, ਸੋ ਆਪਦੇ ਆਪ ਨੂੰ ਮੋਟੀਵੇਟ ਰੱਖਿਓ, ਪੇਪਰ ਦੇ ਵਿੱਚ ਬਿਲਕੁਲ ਵੀ ਘਬਰਾਇਓ ਨਾ, ਟੈਨਸ਼ਨ ਨਹੀਂ ਲੈਣੀ, ਆਰਾਮ ਨਾਲ ਪੇਪਰ ਕਰਿਓ। ਜਿਵੇਂ ਤੁਹਾਨੂੰ ਦੱਸਿਆ ਸਾਰਾ ਕੁਝ, ਤੁਹਾਨੂੰ ਤਿਆਰੀ ਬਹੁਤ ਵਧੀਆ ਕਰਵਾਈ ਆ ਸਾਰਿਆਂ ਨੇ, ਜਿੱਥੋਂ ਜਿੱਥੋਂ ਵੀ ਤੁਸੀਂ ਤਿਆਰੀ ਕੀਤੀ ਆ, ਸਾਰਿਆਂ ਨੇ ਬਹੁਤ ਵਧੀਆ ਤਿਆਰੀ ਕਰਵਾਈ ਆ, ਆਪਦੇ ਲੈਵਲ ਤੇ ਬਹੁਤ ਵਧੀਆ ਮਿਹਨਤ ਕੀਤੀ ਹੈ ਸਾਰਿਆਂ ਨੇ। ਸੋ ਮਿਹਨਤ ਦਾ ਮੁੱਲ ਅੱਜ ਮੋੜਨ ਦਾ ਸਮਾਂ ਆ ਗਿਆ। ਓਕੇ, ਸੋ ਆਰਾਮ ਨਾਲ ਪੇਪਰ ਕਰਿਓ, ਕਾਹਲੀ ਨਾ ਕਰਿਓ। ਇਹ ਨਾ ਸੋਚਿਓ ਵੀ ਮਤਲਬ ਆਪਸ਼ਨ ਦੇਖ ਲਿਓ ਧਿਆਨ ਨਾਲ। ਕਈ ਵਾਰੀ ਆਪਾਂ ਨੂੰ ਕੀ ਹੈ, ਇੱਦਾਂ ਲੱਗਦਾ ਵੀ ਦੂਜਾ ਆਪਸ਼ਨ ਹੈ, ਠੀਕ ਹੈ, ਬਟ ਆਪਾਂ ਤੀਜੇ ਤੇ ਚੌਥਾ ਆਪਸ਼ਨ ਦੇਖਦੇ ਨਹੀਂ, ਤਾਂ ਇਹ ਗਲਤੀ ਨਾ ਕਰਿਓ। ਪੇਪਰ ਨੂੰ ਆਰਾਮ ਨਾਲ, ਓਕੇ, ਯੂਨਿਟ ਦਾ ਧਿਆਨ ਰੱਖਿਓ। ਕਈ ਵਾਰੀ ਕਿਸੇ ਕੁਐਸਚਨ ਦਾ ਆਨਸਰ ਆਉਂਦਾ 5 ਸੈਂਟੀਮੀਟਰ ਆ, ਠੀਕ ਹੈ, ਤੇ ਆਪਾਂ ਦੇਖਦੇ ਆ 5 ਲੱਭ ਗਿਆ, ਪਰ ਇਹ ਵੀ ਦੇਖ ਲਓ ਪਿੱਛੇ ਮੀਟਰ ਹੈ ਕਿ ਸੈਂਟੀਮੀਟਰ ਹੈ। ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖ ਕੇ ਕਰਿਓ। ਓਕੇ, ਸਪੈਸ਼ਲੀ ਮੈਥ ਵਾਲੇ ਪੋਰਸ਼ਨ ਨੂੰ ਆਰਾਮ ਨਾਲ ਕਰਿਓ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕੱਲ੍ਹ, ਇੰਗਲਿਸ਼ ਦਾ ਪੈਰਾਗ੍ਰਾਫ ਤੇ ਉਸ ਤੋਂ ਬਾਅਦ ਮੈਥ ਦੇ ਕੈਲਕੂਲੇਸ਼ਨ ਵਾਲਾ ਪਾਰਟ ਤੁਸੀਂ ਆਰਾਮ ਨਾਲ ਕਰਨਾ ਹੈ, ਕੋਈ ਕਾਹਲੀ ਨਹੀਂ ਕਰਨੀ। 150 ਮਿੰਟ ਬਹੁਤ ਜ਼ਿਆਦਾ ਹੁੰਦਾ। ਓਕੇ, ਕਈ ਕੁਐਸਚਨ ਤਾਂ ਇਹੋ ਜਿਹੇ ਹੋਣਗੇ ਜਿਹੜੇ 5 ਮਿੰਟਾਂ ਦੇ ਵਿੱਚ 20-20 ਕੁਐਸਚਨ ਵੀ ਤੁਸੀਂ ਕਰ ਦੋਗੇ। ਓਕੇ, ਜਿਹੜੇ ਤੁਹਾਨੂੰ ਕੀ ਚੰਗੀ ਤਰ੍ਹਾਂ ਆਉਂਦੇ ਆ, ਤਾਂ ਇਸ ਲਈ ਆਰਾਮ ਨਾਲ ਕਰਿਓ, ਆਪਦੇ ਆਪ ਨੂੰ ਮੋਟੀਵੇਟ ਰੱਖਿਓ, ਆਪਦੇ ਪੇਰੈਂਟਸ ਨਾਲ ਗੱਲ ਕਰ ਲਿਓ ਪਹਿਲਾਂ ਸੈਂਟਰ ਜਾਣ ਤੋਂ ਪਹਿਲਾਂ ਪਹਿਲਾਂ। ਓਕੇ, ਤੁਹਾਨੂੰ ਹੌਸਲਾ ਦੇਣਗੇ, ਪਰਮਾਤਮਾ ਨੂੰ ਯਾਦ ਕਰੋ, ਅੱਜ ਸਾਰਾ ਕੁਝ ਕੀ ਹੈ ਵਧੀਆ ਹੋਵੇਗਾ। ਸ਼ਾਮ ਨੂੰ ਆਪਾਂ ਡਿਸਕਸ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਸਾਰੇ ਤੁਸੀਂ ਖੁਸ਼ੀ-ਖੁਸ਼ੀ ਆਓਗੇ ਕਿ ਸਾਡਾ ਪੇਪਰ ਕਲੀਅਰ ਹੋ ਗਿਆ। Thank you very much.